Smart, smart, smart ਪਟਵਾਰੀ ਬਣਿਆ ਸੀ smart. ਰਿਸ਼ਵਤ ਲੈਣੀ ਪਰ ਰਿਸ਼ਵਤ ਦੇ ਪੈਸੇ ਨੂੰ ਹੱਥ ਨਹੀਂ ਸੀ ਲਾਂਦਾ, ਨਹੀਂ ਸੀ ਲਾਂਦਾ, ਨਹੀਂ ਸੀ ਲਾਂਦਾ। ਫਿਰ ਆਖਰਕਾਰ ਵਿਜੀਲੈਂਸ ਵੀ ਬਣੀ smart. ਪਾਤੀ ਰੇਡ, ਮੁਕਾਤੀ ਪਟਵਾਰੀ ਦੀ ਰਿਸ਼ਵਤ ਦੀ ਖੇਡ। ਵਿਜੀਲੈਂਸ ਨੂੰ ਲੱਗ ਗਈ ਭਣਕ, ਬਸ ਫੇਰ ਕੀ ਸੀ, ਚੱਕ ਲਿਆ, ਚੱਕ ਲਿਆ, ਚੱਕ ਲਿਆ। ਇਹ ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਕਿ ਸਖਤ ਮਿਜਾਜ ਵਿਜੀਲੈਂਸ ਦੇ ssp ਰਵਿੰਦਰਪਾਲ singh ਸੰਧੂ ਨੇ ਇੱਕ ਵਾਰ ਫੇਰ ਲਿਆ ਹੈ ਭ੍ਰਸ਼ਟਾਚਾਰ ਦੇ ਖਿਲਾਫ ਵੱਡਾ ਐਕਸ਼ਨ। ਵਿਜੀਲੈਂਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਪਟਵਾਰੀ ਬੜੀ ਹੀ ਸਮਾਰਟਨੈਸ ਦੇ ਨਾਲ ਰਿਸ਼ਵਤਖੋਰੀ ਕਰ ਰਿਹਾ ਹੈ, ਤੇ ਜੇ ਪਟਵਾਰੀ smart ਸੀ ਤੇ ਵਿਜੀਲੈਂਸ ਕਿਹੜਾ ਘੱਟ smart ਸੀ। ਵਿਜੀਲੈਂਸ ਨੇ ਵੀ ਲਿਆ smart ਐਕਸ਼ਨ। ਧਰੀ ਦੀ ਧਰੀ ਰਹਿ ਗਈ ਪਟਵਾਰੀ ਦੀ ਸਮਾਰਟਨੈਸ। ਦਰਅਸਲ ਪਟਵਾਰੀ ਚਮਕੌਰ singh ਦੇ ਉੱਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਵਿਜੀਲੈਂਸ ਨੂੰ ਪਤਾ ਲੱਗਿਆ ਕਿ ਉਸਨੇ ਸੈਟਿੰਗ ਵਾਸਤੇ ਪਟਵਾਰਖਾਨੇ ਦੇ ਕੋਲ ਹੀ ਇੱਕ ਦੁਕਾਨਦਾਰ ਨਾਲ ਸੈਟਿੰਗ ਕੀਤੀ ਹੋਈ ਹੈ, ਯਾਨੀ ਕਿ ਦੁਕਾਨਦਾਰ ਨੂੰ ਸੈਟਿੰਗ ਦੀ ਪੂਰੀ ਪਾਵਰ ਦਿੱਤੀ ਹੋਈ ਹੈ। ਉਹ ਦੁਕਾਨਦਾਰ ਹੀ ਉਸ ਦੇ ਨਾਂ ਦੇ ਉੱਤੇ ਪੈਸੇ ਲੈਂਦਾ ਸੀ। ਜੇ ਦੁਕਾਨਦਾਰ ਨੇ ਹਾਂ ਕਰਤੀ ਤੇ ਹੋ ਜਾਂਦਾ ਸੀ ਕੰਮ, ਨਹੀਂ ਤੇ ਅਟਕਿਆ ਰਹਿੰਦਾ ਸੀ। ਆਖਰਕਾਰ ਵਿਜੀਲੈਂਸ ਨੇ ਵੀ ਕਰ ਦਿੱਤੀ ਵੱਡੀ ਕਾਰਵਾਈ। ਰੰਗੇ ਹੱਥ ਅਸ਼ੋਕ ਕੁਮਾਰ ਨਾਮ ਦੇ ਉਸ ਕਰਿੰਦੇ ਨੂੰ ਗ੍ਰਿਫਤਾਰ ਕਰ ਲਿਆ, ਜੋ ਕਿ ਦੁਕਾਨ ਤੇ ਲੈਂਦਾ ਸੀ ਰਿਸ਼ਵਤ। ਹਾਲਾਂਕਿ ਪਟਵਾਰੀ ਬਾਹਰ ਦੁਕਾਨ ਤੇ ਰੇਡ ਹੋਣ ਦੀ ਖਬਰ ਮਿਲਦੇ ਹੀ ਪਟਵਾਰਖਾਨੇ ਤੋਂ ਭੱਜ ਗਿਆ, ਪਰ ਵਿਜੀਲੈਂਸ ਨੇ ਉਸ ਦੇ ਖਿਲਾਫ ਵੀ ਮੁਕੱਦਮਾ ਦਰਜ ਕਰ ਲਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਵਿਜੀਲੈਂਸ ਨੇ ਕਿਵੇਂ ਕੀਤੀ ਇਹ ਕਾਰਵਾਈ। ਤੁਸੀਂ ਆਪ ਹੀ ਸੁਣ ਲਵੋ ssp ਵਿਜੀਲੈਂਸ ਰਵਿੰਦਰਪਾਲ ਸੰਧੂ ਦੀ ਜ਼ੁਬਾਨੀ। DainikMail Punjabi TV ਦੇ ਲਈ ਲੁਧਿਆਣਾ ਤੋਂ ਅਮਨ ਤੱਗੜ ਦੀ ਰਿਪੋਰਟ।
ਦੇਖੋ, ਰਕੇਸ਼ ਕੁਮਾਰ ਦੋਰਾਹੇ ਤੋਂ, ਕੁਹਾੜੇ ਤੋਂ ਰਹਿਣ ਵਾਲੇ ਨੇ। ਇਹ ਅੱਜ ਸਾਡੇ ਕੋਲ ਇੱਥੇ ਦਫ਼ਤਰ ਆਏ ਸੀਗੇ ਸੁਬਾਹ। ਇਹਨਾਂ ਦਾ ਕਹਿਣਾ ਵੀ ਕੱਲ੍ਹ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ। ਇਹਨਾਂ ਨੇ ਕੋਈ 31/5/23 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਜ ਦੀ, ਪਲਾਟ ਸੀਗਾ, ਰਜਿਸਟਰੀ ਹੋ ਗਈ ਸੀਗੀ। ਰਜਿਸਟਰੀ ਜਦੋਂ ਹੁੰਦੀ ਹੈ, ਉਹ ਨਾਲ ਹੀ ਉਹਦੇ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ। ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ, ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ। ਉਹ ਇੰਤਕਾਲ ਹੋਇਆ ਨਹੀਂ ਸੀਗਾ। ਉਹਨਾਂ ਦਾ ਕਹਿਣਾ ਸੀ ਵੀ ਮੈਂ ਲੋਨ ਵਗੈਰਾ ਲੈਣਾ ਸੀ ਅਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋਲ, ਚਮਕੌਰ singh ਕੋਲ। ਉਹਨੇ ਫਿਰ ਇਹਦੇ ਕੋਲ ਭੇਜਤਾ, ਇਹਨੇ ਪ੍ਰਾਈਵੇਟ ਕਰਿੰਦਾ ਕੋਈ ਰੱਖਿਆ ਹੋਇਆ ਅਸ਼ੋਕ ਕੁਮਾਰ।
ਅਤੇ ਅਸ਼ੋਕ ਕੁਮਾਰ ਨੂੰ ਇਹਨੇ ਦੱਸਿਆ ਵੀ ਮੈਨੂੰ 30 ਸਾਲਾਂ ਇਹਦੀਆਂ ਇੱਕ ਤਾਂ ਰਿਕਾਰਡ ਚਾਹੀਦਾ ਫਰਦਾਂ ਦਾ, ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ, ਮੈਂ ਲੋਨ ਲੈਣਾ। ਅਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਅਤੇ 6000 ਰੁਪਇਆ ਲੱਗੂਗਾ। ਅਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਵੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ, ਰਿਸ਼ਵਤ ਦੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਸਾਡੇ ਕੋਲ ਫਿਰ ਉਹਨੇ ਅਪਰੋਚ ਕੀਤੀ ਅੱਜ, ਫਿਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਔਰ ਮੁਕੱਦਮਾ ਦਰਜ ਹੋ ਗਿਆ ਸੀ।
ਜੀ।
ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ, ਉਹ ਉੱਥੋਂ ਫਰਾਰ ਹੋ ਗਿਆ ਸੀ।
ਜੀ ਜੀ।
ਉਹਨੂੰ ਇਸ ਕਰਕੇ ਉਹਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ।
ਜੀ।
ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇ।
ਸਰ, ਕਿਹਾ ਵੀ ਜਾ ਰਿਹਾ ਸਾਹਮਣੇ ਦੁਕਾਨਦਾਰ ਆ, ਉਸ ਦੇ ਕੋਲੇ ਜਿਹੜੇ ਪੈਸੇ ਆ ਫੜਾਏ ਜਾਂਦੇ ਸੀ।
ਹਾਂਜੀ, ਇਹ ਕੋਈ ਦੁਕਾਨਦਾਰ ਵੀ ਸਾਹਮਣੇ ਹੈਗਾ, ਉਹ ਸਾਰਾ ਵੈਰੀਫਾਈ ਕਰਾਂਗੇ। ਦੁਕਾਨ ਇਹ ਐਕਚੁਅਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ, ਉਹ ਫਿਰ ਜਦੋਂ ਉਹਨੂੰ ਬਾਹਰ ਕਿਤੇ ਦੁਕਾਨ 'ਤੇ ਮਿਲਿਆ, ਦੁਕਾਨ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ 'ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮਿਨ ਕੀਤਾ ਜਾ ਰਿਹਾ।
ਕੀ ਲੱਗਦਾ ਸਰ, ਇਹ ਜਿਹੜੀ ਪੈਸਿਆਂ ਦੀ ਹੋਰ ਵੀ ਲੈਣ ਦੇਣ ਹੋ ਸਕਦੀ ਹੈ, ਕੁਝ ਖੁਲਾਸੇ ਹੋ ਸਕਦੇ?
ਬਿਲਕੁਲ ਜੀ, ਉਹ ਅਸੀਂ ਸਾਰੀ ਜਾਂਚ ਕਰ ਰਹੇ ਹਾਂ। ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਹੈ, ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਫੜਨ ਵਾਸਤੇ।
Thank you.